ਜੀ, ਸਤਿ ਸ਼੍ਰੀ ਅਕਾਲ। ਮੈਂ Queen Boutique Bathinda ਤੋਂ ਅੱਜ ਇਸ ਤੁਹਾਡੇ ਸਾਹਮਣੇ ਨਵੀਂ ਕਲੈਕਸ਼ਨ ਜੋ ਸਮਰ ਵੀਅਰ ਦੇ ਲਈ ਹੈ, ਕਾਟਨ ਬੇਸਡ ਨੇ, ਪ੍ਰਿੰਟਡ ਸੂਟ ਹੈ ਤੇ ਮੈਚਿੰਗ ਸੂਟ ਹੈ, ਤੁਹਾਨੂੰ ਦਿਖਾਉਣ ਜਾ ਰਹੇ ਹਾਂਗੇ। ਸਭ ਤੋਂ ਪਹਿਲਾਂ ਜੋ ਹੈਗਾ ਆਪਣੇ ਕੋਲੇ ਵਾਈਟ ਤੇ ਸਕਾਈ ਬਲੂ ਦਾ ਕੰਬੀਨੇਸ਼ਨ ਹੈ, ਜੋ ਬਹੁਤ ਹੀ ਪਿਆਰਾ ਡਿਜ਼ਾਈਨ ਹੈ। ਇਹਦੇ ਵਿੱਚ ਪ੍ਰਿੰਟਿੰਗ ਬਣੀ ਹੋਈ ਹੈ। ਇਸ ਦੇ ਨਾਲ ਜੋ ਬਾਟਮ ਹੈਗੀ, ਬਾਟਮ ਇਸ ਦੇ ਨਾਲ ਪਲੇਨ ਹੈਗੀ। ਇਸ ਬਾਟਮ ਨੂੰ ਤੁਸੀਂ ਲੈਸ ਲਗਾ ਕੇ ਜਾਂ ਇਸ ਦੇ ਉੱਪਰ ਵਰਕ ਕਰਕੇ ਤੁਸੀਂ ਇਹਨੂੰ ਰੈਡੀ ਕਰਵਾ ਸਕਦੇ ਹੋ। ਜੋ ਸੈਕਿੰਡ ਸੂਟ ਆਪਣੇ ਕੋਲੇ, ਉਹ ਨਿਓਨ ਸ਼ੇਡ ਦੇ ਵਿੱਚ ਹੈ ਤੇ ਇਸ ਦੇ ਵਿੱਚ ਵੀ ਜੋ ਹੈਗੀ ਇਹਦੀ ਬਾਟਮ ਹੈ, ਇਹਦੇ ਨਾਲ ਮੈਚਿੰਗ ਹੈ, ਉਹ ਵੀ ਗ੍ਰੇ ਕਲਰ ਦੇ ਵਿੱਚ ਹੈ। ਇਹਦਾ ਜੋ ਹੈਗਾ ਤੁਸੀਂ ਇਹਦੇ ਵੀ ਐਜ਼ it same bottom ਤੇ ਵਰਕ ਕਰਵਾ ਕੇ ਤੁਸੀਂ ਇਹਨੂੰ ਰੈਡੀ ਕਰਵਾ ਸਕਦੇ ਹੋ। ਜੋ ਨੈਕਸਟ ਸੂਟ ਹੈ ਆਪਣੇ ਕੋਲੇ, ਉਹ ਬਰਾਊਨ ਟੋਨ ਦੇ ਵਿੱਚ ਹੈ, ਜਿਹਦੇ ਵਿੱਚ ਕਰੀਮਿਸ਼ ਤੇ ਬਰਾਊਨ ਦਾ ਕੰਬੀਨੇਸ਼ਨ ਹੈ। ਇਹ ਵੀ ਬਹੁਤ ਪਿਆਰਾ ਡਿਜ਼ਾਈਨ ਹੈ। ਜੋ ਨੈਕਸਟ ਹੈਗਾ ਆਪਣੇ ਲੀਫ ਬਣੇ ਹੋਏ ਨੇ, ਇਹ ਵਾਈਟ ਦੇ ਨਾਲ ਗ੍ਰੀਨ ਸ਼ੇਡ ਦਾ ਕੰਟਰਾਸਟ ਹੈ। ਨੈਕਸਟ ਜੋ ਸੂਟ ਹੈ ਆਪਣੇ ਕੋਲੇ, ਉਹ ਵੀ ਪ੍ਰਿੰਟਡ ਸ਼ਰਟ ਹੈ ਤੇ ਇਸ ਦੇ ਨਾਲ ਵੀ ਵਾਈਟ ਪਲੇਨ ਬਾਟਮ ਹੈ। ਇਹਨੂੰ ਵੀ ਤੁਸੀਂ ਵਰਕ ਕਰਵਾ ਕੇ ਜਾਂ ਲੈਸ ਲਗਾ ਕੇ ਤੁਸੀਂ ਇਹਨੂੰ ਰੈਡੀ ਕਰਵਾ ਸਕਦੇ ਹੋ। ਜੋ ਨੈਕਸਟ ਸੂਟ ਹੈ, ਉਹ ਆਪਣੇ ਕੋਲੇ ਬਲੈਕ ਦੇ ਨਾਲ ਬੇਬੀ ਪਿੰਕ ਦਾ ਕੰਟਰਾਸਟ ਹੈ। ਇਹ ਵੀ ਬਹੁਤ ਪਿਆਰਾ ਡਿਜ਼ਾਈਨ ਹੈ। ਜੋ ਨੈਕਸਟ ਹੈਗੀ ਆਪਣੇ ਕੋਲੇ ਬਿਗ ਪ੍ਰਿੰਟ ਹੈਗਾ, ਇਹਦੇ ਵਿੱਚ ਜੋ ਹੈਗੀ ਬਾਟਮ ਹੈ orange shade ਦੀ ਹੈ ਤੇ ਇਸ ਦੇ ਨਾਲ ਜੋ ਹੈਗਾ ਸ਼ਰਟ ਹੈਗੀ ਹੈ ਪਿੰਕ ਤੇ orange ਦਾ ਕੰਟਰਾਸਟ ਹੈ ਇਹਦੇ ਵਿੱਚ। ਇਸ ਨੂੰ ਵੀ ਬਾਟਮ ਨੂੰ ਤੁਸੀਂ ਵਰਕ ਜਾਂ ਲੈਸ ਲਗਾ ਕੇ ਸੇਮ ਐਜ਼ it ready ਕਰ ਸਕਦੇ ਹੋ। ਜੋ ਆਪਣੇ ਕੋਲ ਲਾਸਟ ਪੀਸ ਹੈ, ਇਹਦੇ ਵਿੱਚ ਬੇਬੀ ਪਿੰਕ ਤੇ ਨੇਵੀ ਬਲੂ ਦਾ ਕੰਟਰਾਸਟ ਹੈ। ਇਸ ਸੂਟ ਨੂੰ ਵੀ ਤੁਸੀਂ ਵਰਕ ਕਰਵਾ ਕੇ, ਲੈਸ ਲਗਾ ਕੇ ਜਾਂ ਇਸ ਨੂੰ ਤੁਸੀਂ ਸਿੰਪਲ ਸੂਟ ਵੀ ਰੈਡੀ ਕਰਵਾ ਸਕਦੇ ਹੋ। ਜੇਕਰ ਤੁਹਾਨੂੰ ਇਹ ਡਿਜ਼ਾਈਨ ਪਸੰਦ ਹੈ, ਜਲਦੀ ਤੋਂ ਜਲਦੀ ਸਕਰੀਨਸ਼ਾਟ ਲੈ ਕੇ ਤੁਸੀਂ ਆਪਣੇ order ਨੂੰ ਬੁੱਕ ਕਰ ਸਕਦੇ ਹੋ। ਮੇਰਾ WhatsApp number ਹੈ six two eight zero eight four six five two one. Thank you so much.